ਡਰੈਗਨ ਫਰੂਟ ਇੱਕ ਵਿਦੇਸ਼ੀ ਫਲ ਹੈ ਜਿਸ ਦੀ ਭਾਰਤ ਵਿੱਚ ਪਿਛਲੇ ਕਈ ਸਾਲਾਂ ਤੋਂ ਖੇਤੀ ਹੋਣ ਲੱਗ ਪਈ ਹੈ। ਕਈ ਕਿਸਾਨ ਇਸ ਦੇ ਬਾਗ ਲਗਾ ਰਹੇ ਹਨ, ਪਰ ਇੱਕ ਸਧਾਰਨ ਜਿਹੇ ਵਿਅਕਤੀ ਬੰਟੀ ਨੇ ਡਰੈਗਨ ਫਰੂਟ ਨੂੰ ਗਮਲਿਆਂ ਵਿੱਚ ਲਗਾਉਣ ਦਾ ਨਵਾਂ ਤਜਰਬਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਇਸ ਵਿੱਚ ਕਾਮਯਾਬ ਵੀ ਹੋ ਗਿਆ। ਬੰਟੀ ਵੱਲੋਂ ਕੁਝ ਗਮਲਿਆਂ ਵਿੱਚ ਡਰੈਗਨ ਫਰੂਟ ਦੇ ਪੌਦੇ ਲਗਾ ਕੇ ਆਪਣੀ ਛੱਤ ਤੇ ਰੱਖ ਦਿੱਤੇ ਅਤੇ ਹੁਣ ਉਹਨਾਂ ਨੂੰ ਫਲ ਵੀ ਪੈਣੇ ਸ਼ੁਰੂ ਹੋ ਗਏ।
ਕੋਠੇ 'ਤੇ ਲਾਏ ਮੈਂ, ਚੁਬਾਰੇ 'ਤੇ ਬੂਟੇ ਲਾਏ ਆ। ਪੰਜ ਸਾਲ ਤੋਂ ਸ਼ੁਰੂ ਕੰਮ ਕੀਤਾ, ਘੱਟੋ ਦੋ ਹਜ਼ਾਰ ਤਿੰਨ ਹਜ਼ਾਰ ਬੂਟਾ ਤਿਆਰ ਹਰ ਸੀਜ਼ਨ ਮੈਂ ਤਿਆਰ ਕਰਕੇ ਵੇਚਣਾ ਹੁੰਦਾ ਹਰ ਮੇਲੇ 'ਤੇ।
ਬੰਟੀ ਵੱਲੋਂ ਗਮਲਿਆਂ ਵਿੱਚ ਲਗਾਏ ਗਏ ਫਲ ਬਾਜ਼ਾਰ ਵਿੱਚ ਮਿਲਣ ਵਾਲੇ ਡਰੈਗਨ ਫਰੂਟ ਦੇ ਫਲਾਂ ਤੋਂ ਭਾਰੇ ਸੀ ਅਤੇ ਪਹਿਲੇ ਫਲ ਪੱਕਣ ਤੇ ਉਸਨੇ ਇਹਨਾਂ ਦੇ ਸਵਾਦ ਦਾ ਨਤੀਜਾ ਜਾਣਨ ਲਈ ਮੁਫਤ ਆਪਣੇ ਮੁਹੱਲੇ ਦੇ ਬੱਚਿਆਂ ਨੂੰ ਖਿਲਾਏ ਅਤੇ ਪਤਾ ਲੱਗਿਆ ਕਿ ਇਹ ਬਾਜ਼ਾਰ 'ਚ ਮਿਲਣ ਵਾਲੇ ਫਲਾਂ ਤੋਂ ਮਿੱਠੇ ਵੀ ਹਨ।
ਤੁਸੀਂ ਆਪ ਖੁਦ ਇਹਦਾ ਫਲ ਲੈਣਾ ਨਾ, ਬਾਜ਼ਾਰੋਂ ਨਾ ਲਓ, ਤੁਸੀਂ ਆਪ ਖੁਦ ਲਾ ਕੇ ਮੇਰੇ ਕੋਲ ਬੂਟਾ ਲੈ ਕੇ ਘਰ ਲਾਓ, ਉਹਦਾ ਫਲ ਲੱਥੇ ਦਾ ਉਹ ਖਾਣਾ ਚਾਹੀਦਾ, ਉਹ ਵਧੀਆ ਸਿਹਤ ਵਾਸਤੇ ਚੰਗਾ ਹੋਏਗਾ।
ਬੰਟੀ ਇਸ ਦਾ ਕਾਰਨ ਇਹ ਵੀ ਦੱਸਦਾ ਹੈ ਕਿ ਉਸ ਵੱਲੋਂ ਇਹਨਾਂ ਵਿੱਚ ਕੋਈ ਕਿਸੇ ਤਰ੍ਹਾਂ ਦੀ ਰਸਾਇਣਿਕ ਖਾਦ ਦਾ ਪ੍ਰਯੋਗ ਨਹੀਂ ਕੀਤਾ ਗਿਆ। ਪਿਛਲੇ ਪੰਜ ਸਾਲਾਂ ਤੋਂ ਬੰਟੀ ਡਰੈਗਨ ਫਰੂਟ ਦੇ ਪੌਦੇ ਵੇਚ ਰਿਹਾ ਹੈ। ਕਈ ਕਿਸਾਨ ਮੇਲਿਆਂ ਵਿੱਚ ਆਪਣੇ ਸਟਾਲ ਲਗਾ ਚੁੱਕਿਆ ਹੈ। ਉਸ ਦੇ ਬੀਜੇ ਪੌਦਿਆਂ ਨਾਲ ਕਈ ਜਗ੍ਹਾ ਤੇ ਬਾਗ ਲਗਾਏ ਜਾ ਚੁੱਕੇ ਹਨ।
ਮੈਂ ਆਪਣੇ ਸਕੂਲ ਵਿੱਚ ਉਹਦੇ ਬਾਗ ਲਾਇਆ, ਬਹੁਤ ਤਕੜਾ ਲਾਇਆ। ਮੇਰੇ ਕੋਲ ਉਹਨਾਂ ਨੇ ਬੂਟਾ ਢਾਈ ਤਿੰਨ ਸੌ ਬੂਟਾ ਲੈ ਕੇ ਗਏ, ਖੁਦ ਬਾਗ ਲਾਇਆ।
ਬੰਟੀ ਦਾ ਕਹਿਣਾ ਹੈ ਕਿ ਹਰ ਕੋਈ ਆਪਣੇ ਘਰ ਵਿੱਚ ਵੀ ਵੱਡੇ ਗਮਲੇ ਵਿੱਚ ਜਾਂ ਫਿਰ ਥੋੜ੍ਹੀ ਜਿਹੀ ਫਾਲਤੂ ਜ਼ਮੀਨ ਤੇ ਡਰੈਗਨ ਫਰੂਟ ਲਾ ਕੇ ਵਧੀਆ ਤੇ ਬਿਨਾਂ ਰਸਾਇਣਿਕ ਖਾਦਾਂ ਤੋਂ ਤਿਆਰ ਕੀਤਾ ਫਲ ਪ੍ਰਾਪਤ ਕਰ ਸਕਦਾ ਹੈ।
ਤੁਹਾਡੇ ਕੋਲ ਜੇ ਖੁੱਲ੍ਹੀ ਛੱਤ ਹੈਗੀ, ਛੱਤ 'ਤੇ ਲਾ ਲਓ, ਜੇ ਤੁਹਾਡੇ ਕੋਲ ਜਗ੍ਹਾ ਥੱਲੇ ਹੈਗੀ, ਥੱਲੇ ਲਾ ਲਓ। ਇੱਥੇ ਲਾਉਣੀ ਉੱਥੇ ਲਾਉਣਾ, ਇੱਥੇ ਬੂਟਾ ਇੱਥੇ ਧੁੱਪ ਪਵੇ, ਛਾਵੇਂ ਨਹੀਂ ਲਾਉਣਾ ਬੂਟਾ, ਇਹਨੂੰ ਕੋਈ ਖਿਲਾਉਣਾ ਨਹੀਂ ਪੈਣਾ, ਕੋਈ ਪੱਤਾ ਨਹੀਂ ਝੜਨਾ, ਕੋਈ ਗੱਲਬਾਤ ਨਹੀਂ।
ਬੰਟੀ ਦੱਸਦਾ ਹੈ ਕਿ ਡਰੈਗਨ ਫਰੂਟ ਦੇ ਪੌਦੇ ਦੀ ਜ਼ਿਆਦਾ ਦੇਖਭਾਲ ਵੀ ਨਹੀਂ ਕਰਨੀ ਪੈਂਦੀ, ਕਿਉਂਕਿ ਇਸ ਨੂੰ ਪਾਣੀ ਦੀ ਬਹੁਤ ਘੱਟ ਲੋੜ ਹੁੰਦੀ ਹੈ। ਗਰਮੀਆਂ ਵਿੱਚ ਤਿੰਨ ਚਾਰ ਦਿਨ, ਸਰਦੀਆਂ ਵਿੱਚ ਹਫ਼ਤੇ ਬਾਅਦ ਥੋੜ੍ਹਾ ਜਿਹਾ ਪਾਣੀ ਦੇਣਾ ਹੀ ਕਾਫੀ ਹੁੰਦਾ ਹੈ। ਖਾਦ ਦੇ ਤੌਰ ਤੇ ਗੋਬਰ ਦੀ ਰੂੜੀ ਹੀ ਇਸ ਦੇ ਲਈ ਕਾਫੀ ਹੁੰਦੀ ਹੈ। ਪਨੀਰੀ ਤੋਂ ਛੇ ਮਹੀਨੇ ਵਿੱਚ ਭਰਪੂਰ ਪੌਦਾ ਤਿਆਰ ਹੋ ਜਾਂਦਾ ਹੈ। ਕਰੀਬ ਇੱਕ ਸਾਲ ਬਾਅਦ ਇਸ ਤੇ ਫਲ ਆਉਣੇ ਸ਼ੁਰੂ ਹੋ ਜਾਂਦੇ ਹਨ। ਡਰੈਗਨ ਫਰੂਟ ਦਾ ਪੌਦਾ ਸਾਲ ਵਿੱਚ ਦੋ ਵਾਰੀ ਫਲ ਦਿੰਦਾ ਹੈ। ਇੱਕ ਪੌਦੇ ਨੂੰ ਦਸ ਤੋਂ ਲੈ ਕੇ ਪੰਦਰਾਂ ਫਲ ਲੱਗ ਸਕਦੇ ਹਨ।
ਇੱਕ ਸੀਜ਼ਨ ਵਿੱਚ ਦੋ ਵਾਰੀ ਫਲ ਲੱਗਣਾ। ਇਹਨੂੰ ਤੁਸੀਂ ਫਲ ਭਾਵੇਂ ਲਾ ਕੇ ਆਪ ਖਾ ਲਓ ਜਾਂ ਕਿਸੇ ਨੂੰ ਭੈਣ ਭਰਾ ਨੂੰ ਦੇਣਾ ਉਹ ਦੇ ਦਿਓ।
ਇਹੋ ਨਹੀਂ, ਇੱਕ ਪੌਦੇ ਤੋਂ ਕਈ ਪੌਦੇ ਤਿਆਰ ਕੀਤੇ ਜਾ ਸਕਦੇ ਹਨ। ਬੰਟੀ ਤੋਂ ਪ੍ਰੇਰਿਤ ਹੋ ਕੇ ਬਹੁਤ ਸਾਰੇ ਸ਼ਹਿਰ ਨਿਵਾਸੀ ਉਸ ਦੇ ਅੱਬਲ ਖੈਰ ਕਲੋਨੀ ਪਿੰਡ ਵਿੱਚ ਸਥਿਤ ਸਟਾਲ ਤੇ ਪਹੁੰਚ ਕੇ ਪੌਦੇ ਖਰੀਦ ਕੇ ਘਰ ਵਿੱਚ ਲਗਾ ਰਹੇ ਹਨ।
ਮੈਂ ਗੁਰਦਾਸਪੁਰ ਰਹਿਣ ਵਾਲਾ ਹਾਂ, ਜੇ ਰੋਡ, ਅੱਬਲ ਕਲੋਨੀ, ਮਾਤਾ ਦਾ ਮੰਦਿਰ, ਮੋਨੂ ਟੈਲ ਫੈਕਟਰੀ। ਕੋਠੇ 'ਤੇ ਲਾਏ ਮੈਂ ਚੁਬਾਰੇ 'ਤੇ ਬੂਟੇ ਲਾਏ ਆ। ਪੰਜ ਸਾਲ ਤੋਂ ਸ਼ੁਰੂ ਕੰਮ ਕੀਤਾ। ਗੁਰਦਾਸਪੁਰ ਯੂਨੀਵਰਸਿਟੀ ਦੇ ਇੰਨੇ ਮੇਲੇ ਲੱਗੇ, ਲਾਗੇ ਲਾਗੇ ਕੁਸ਼ਤੀ ਮੇਲਾ ਜਾਂ ਦੂਜਾ ਮੇਲਾ, ਕਿਸਾਨ ਮੇਲਾ, ਉਹ ਸਾਰੇ ਬੂਟਿਆਂ ਨੂੰ ਮੈਂ ਖੁਦ ਲਾਉਂਦਾ, ਆਪ ਰੇਹੜੀਆਂ ਲਾਉਂਦਾ, ਦੋ ਰੇਹੜੀਆਂ ਲੱਗਦੀਆਂ ਮੇਰੇ। ਮੈਂ ਕੋਠੇ 'ਤੇ ਪੈਦਾ ਕੀਤੇ ਘੱਟੋ ਦੋ ਹਜ਼ਾਰ ਤਿੰਨ ਹਜ਼ਾਰ ਬੂਟਾ ਤਿਆਰ ਹਰ ਸੀਜ਼ਨ ਮੈਂ ਤਿਆਰ ਕਰਕੇ ਵੇਚਣਾ ਹੁੰਦਾ ਹਰ ਮੇਲੇ 'ਤੇ। ਠੀਕ ਹੈ ਜੀ। ਮੈਂ ਡੇਲੀ ਹੁਣ ਰੇਹੜੀ ਰੋਜ਼ ਲੈ ਕੇ ਅੱਬਲ ਕਲੋਨੀ ਵੱਲ ਜਾਂਦਾ, ਪੁਲ 'ਤੇ ਗੁਰਦੁਆਰਾ ਲਾਗੇ, ਉੱਥੇ ਬੂਟਾ ਮੇਰਾ ਦੋ ਸੌ ਰੁਪਏ ਸੇਲ ਹੋ ਜਾਂਦਾ, ਸੌ ਰੁਪਏ ਸੇਲ ਹੋ ਜਾਂਦਾ। ਘਰ ਕੋਈ ਜੇ ਬਾਲਟੀ ਪੂਰੀ ਮੰਗੇ ਤਾਂ ਮੈਂ ਬਾਲਟੀ ਪੂਰੀ ਦੇ ਦੇਣਾ। ਇਹਨੂੰ ਪਾਣੀ ਘੱਟ ਪਾਉਣਾ ਬਾਲਟੀ ਵਿੱਚ, ਬੂਟਾ ਲਾ ਕੇ ਦਿਓ, ਪਾਣੀ ਬਹੁਤ ਘੱਟ ਪਾਉਣਾ, ਇੱਕ ਗਲਾਸ ਪਾਣੀ ਪਾਉਣਾ, ਜ਼ਿਆਦਾ ਪਾਣੀ ਨਹੀਂ ਪਾਉਣਾ। ਇਹਨੂੰ ਧੁੱਪੇ ਲਾਉਣਾ, ਛਾਵੇਂ ਨਹੀਂ ਲਾਉਣਾ, ਡੰਡੇ ਨਾਲ ਬੰਨ੍ਹਣਾ ਨੂੰ। ਖੁਦ ਛੱਤ 'ਤੇ ਤੁਹਾਡੇ ਕੋਲ ਜੇ ਖੁੱਲ੍ਹੀ ਛੱਤ ਹੈਗੀ, ਛੱਤ 'ਤੇ ਲਾ ਲਓ। ਜੇ ਤੁਹਾਡੇ ਕੋਲ ਜਗ੍ਹਾ ਥੱਲੇ ਹੈਗੀ, ਥੱਲੇ ਲਾ ਲਓ। ਇੱਥੇ ਲਾਉਣੀ ਉੱਥੇ ਲਾਉਣਾ, ਇੱਥੇ ਬੂਟਾ ਇੱਥੇ ਧੁੱਪ ਪਵੇ, ਛਾਵੇਂ ਨਹੀਂ ਲਾਉਣਾ ਬੂਟਾ। ਇਹਨੂੰ ਕੋਈ ਖਿਲਾਰਾ ਨਹੀਂ ਪੈਣਾ, ਕੋਈ ਪੱਤਾ ਨਹੀਂ ਝੜਨਾ, ਕੋਈ ਗੱਲਬਾਤ ਨਹੀਂ, ਸਿਰਫ ਡਾਹਣੀ ਤੇ ਡਾਹਣੀ ਜਾਣੀ। ਇੱਕ ਸੀਜ਼ਨ ਵਿੱਚ ਦੋ ਵਾਰੀ ਫਲ ਲੱਗਣਾ। ਇਹਨੂੰ ਤੁਸੀਂ ਫਲ ਭਾਵੇਂ ਲਾ ਕੇ ਆਪ ਖਾ ਲਓ ਜਾਂ ਕਿਸੇ ਨੂੰ ਭੈਣ ਭਰਾ ਨੂੰ ਦੇਣਾ ਉਹ ਦੇ ਦਿਓ। ਜੇ ਕਿਸੇ ਨੂੰ
ਇੱਕ ਬੂਟੇ ਨੂੰ ਕਿੰਨੇ ਕੁ ਫਲ ਲੱਗ ਜਾਂਦੇ ਆ?
ਇੱਕ ਬੂਟੇ ਨੂੰ ਫਲ ਘੱਟੋ ਦਸ ਪੰਦਰਾਂ ਪੀਸ ਲੱਗਦੇ।
ਜਿਸ ਵੇਲੇ ਪਨੀਰੀ ਪੈਂਦੀ ਹੈ ਤੇ ਅ, ਪਨੀਰੀ ਤੋਂ ਬਾਅਦ ਕਿੰਨੀ ਦੇਰ 'ਚ ਬੂਟਾ ਪੂਰੀ ਤਰ੍ਹਾਂ ਤਿਆਰ ਹੋ ਜਾਂਦਾ ਫਲ ਦੇਣ ਦੇ ਕਾਬਲ?
ਮਹੀਨੇ ਬਾਅਦ ਤੁਸੀਂ ਬੂਟਾ ਲਾਉਣਾ, ਮਹੀਨੇ ਬਾਅਦ ਫਿਰ ਇਹਨੇ ਫੁੱਲਣਾ ਫਲਣਾ ਸ਼ੁਰੂ ਹੋ ਜਾਣਾ।
ਵਧਣਾ ਸ਼ੁਰੂ ਹੋ ਜਾਂਦਾ।
ਛੇ ਮਹੀਨੇ ਬਾਅਦ ਫਲ ਲੱਗ- ਫ- ਫਲ ਲੱਗਣਾ ਸ਼ੁਰੂ ਹੋ ਜਾਣਾ। ਛੇ ਮਹੀਨੇ ਬਾਅਦ ਫਲ ਲਾ ਕੇ ਖਾ ਕੇ ਪੀ ਕੇ ਉਹਦੀ ਕਲ ਇੱਕ ਸੀਜ਼ਨ ਦੋ ਵਾਰੀ ਫਲ ਪੈਣਾ।
ਸੀਜ਼ਨ 'ਚ ਦੋ ਵਾਰੀ ਫਲ ਪੈਂਦਾ,
ਉਹਦੀ ਕਲਮਾਂ ਫਿਰ ਕੱਟ ਲਓ, ਫਲ ਖਾ ਲਿਆ, ਕਲਮਾਂ ਕੱਟ ਲਓ। ਹੁਣ ਇੱਦਾਂ ਕਲਮਾਂ ਲੱਗੀਆਂ ਪਿੱਛੇ, ਇਹਨੂੰ ਮੈਂ ਡੰਡੇ ਕੱਟਣੇ, ਕੱਟ ਕੇ ਅੱਠ ਅੱਠ ਇੰਚੀ ਕਲਮਾਂ ਕੱਟ ਕੇ ਮੁੜ ਕੇ ਮੈਂ ਫਿਰ ਜ਼ਮੀਨ 'ਚ ਥੱਲੇ ਲਾਉਣੀ ਆ, ਨਵਾਂ ਬੂਟਾ ਤਿਆਰ ਹੋ ਜਾਣਾ।
ਨਵਾਂ ਬੂਟਾ ਤਿਆਰ ਹੋ ਜਾਂਦਾ।
ਫਿਰ ਬੂਟਾ ਮੈਂ ਮਹੀਨੇ ਬਾਅਦ, ਦੋ ਮਹੀਨੇ ਬਾਅਦ ਸੇਲ ਕਰਨਾ ਸ਼ੁਰੂ ਕਰਨਾ। ਮੈਂ ਸੌ ਦਾ ਬੂਟਾ ਦੇ ਦੇਣਾ, ਦੋ ਸੌ ਦੇ ਦੇਣਾ, ਡੇਢ ਸੌ ਦੇ ਦੇਣਾ।
ਇਹ ਜਿਹੜੇ ਗਮਲੇ 'ਚ ਲਾਉਣ ਦੀ ਤਕਨੀਕ ਹੈ, ਕਿਉਂਕਿ ਪਹਿਲੇ ਤੇ ਬਾਗ ਲਗਾਏ ਜਾਂਦੇ ਸੀ ਡਰੈਗਨ ਫਰੂਟ ਦੇ, ਵੱਡੇ ਵੱਡੇ ਬਾਗ ਦੇਖੇ ਜਾਂਦੇ, ਇੱਥੇ ਲਾਗੇ ਛਾਗੇ ਵੀ ਹੈਗੇ ਆ, ਬਟਾਲੇ ਹੈਗੇ ਆ, ਇੱਧਰ ਪਠਾਨਕੋਟ ਸਾਈਡ ਤੇ ਹੈਗੇ ਆ। ਗਮਲੇ 'ਚ ਲਾਉਣ ਦੀ ਤਕਨੀਕ ਕਿੱਥੋਂ ਸਿੱਖੀ ਹੈ, ਆਪਣੀ ਹੈ ਜਾਂ ਕਿਤੋਂ ਯੂਨੀਵਰਸਿਟੀ ਤੋਂ ਮਦਦ ਮਿਲੀ?
ਵੇਖੋ ਜੀ ਸਰ, ਜ਼ਮੀਨ ਭਾਵੇਂ ਥੱਲੇ ਹੋਵੇ ਜ਼ਮੀਨ, ਭਾਵੇਂ ਕੋਠੇ 'ਤੇ ਹੋਵੇ, ਮਿੱਟੀ 'ਚ ਪੈਦਾ ਹੋਣਾ, ਮਿੱਟੀ 'ਚ ਪੈਦਾ ਹੋਣਾ, ਭਾਵੇਂ ਪਾਈ ਇਹਦਾ ਜਗ੍ਹਾ।
ਹਾਂ, ਪਰ ਗਮਲੇ 'ਚ ਵੱਧਦਾ ਫੁੱਲਦਾ ਘੱਟ ਹੈ, ਬੂਟਾ ਹੈ, ਕਾਫੀ ਵਧੇ ਫੁੱਲੇ ਦੇ ਹੈ, ਇਹ ਤਕਨੀਕ ਕਿੱਥੋਂ ਸਿੱਖੀ ਹੈ?
ਸਰ ਜੀ, ਅਸੀਂ ਇਹੀ ਸੋਚਦੇ ਨਾ, ਇਹ ਜਿਹਦੇ 'ਚ ਜੜ ਕੋਈ ਨਹੀਂ ਹੁੰਦੀ। ਜ਼ਮੀਨ 'ਚ ਲਾ ਲਓ ਤਾਂ ਇਹਨੇ ਫੁੱਲਣਾ, ਜੇ ਕੋਠੇ 'ਤੇ ਲਾ ਲਓ ਤਾਂ ਇਹਨੇ ਫੁੱਲਣਾ। ਇਹਨੂੰ ਮਿੱਟੀ 'ਚ ਕਮ ਸੇ ਕਮ ਵੀਹ ਕਿੱਲੋ ਮਿੱਟੀ ਚਾਹੀਦੀ ਇਹਨੂੰ, ਵੀਹ ਲੀਟਰ ਦੀ ਬਾਲਟੀ, ਵੀਹ ਕਿੱਲੋ ਮਿੱਟੀ ਹੋਣੀ ਚਾਹੀਦੀ, ਫਿਰ ਫੁੱਲਣਾ। ਜੇ ਜ਼ਮੀਨ 'ਚ ਇੱਕ ਮਿੱਟੀ ਹੋਵੇ ਪਾਈ ਵਾਲੀ ਮਿੱਟੀ ਭਾਵੇਂ ਡੇਢ ਪਾਈਆਂ ਵਾਲੀ, ਉੱਥੇ ਬੂਟਾ ਤਾਂ ਹੀ ਹੋ ਜਾਣਾ ਆਪਣੇ ਆਪ। ਸੁੱਟ ਲਓ ਤੁਸੀਂ, ਕਲਮ ਲਾ ਲਓ, ਮਿੱਟੀ ਜ਼ਮੀਨ 'ਚ ਲਾ ਲਓ, ਇਹਨੇ ਕਲਮ ਹੋਈ ਨਹੀਂ। ਜੇ ਕੋਠੇ ਤੇ ਮਿੱਟੀ ਪਾ ਕੇ ਫਲਾਵੇ 'ਚ ਪਾ ਕੇ ਇਹਨੂੰ ਫਲਾਵੇ 'ਚ ਲਓ, ਮੈਂ ਤੁਹਾਡੇ ਸਾਹਮਣੇ ਫਲਾਵੇ 'ਚ ਪਾ ਕੇ ਮਿੱਟੀ ਲਾਈ ਆ, ਤਾਂ ਹੀ ਬੂਟਾ ਤਿਆਰ ਹੋ ਜਾਂਦਾ। ਇੱਥੇ ਕੋਈ ਜੜ ਨਹੀਂ ਹੁੰਦੀ, ਕੋਈ ਖਿਲਾਰਾ ਨਹੀਂ ਪੈਣਾ ਤੁਹਾਨੂੰ ਕੋਈ। ਮੈਂ ਤਾਂ ਦੱਸਿਆ ਨਾ, ਇਹਨੂੰ ਜੜ ਇਹਦੀ ਬਾਹਰ ਨਹੀਂ ਆਣੀ, ਜੜ ਇਹਦੇ ਵਿੱਚ ਰਹਿਣੀ, ਬਾਲਟੀ ਵਿੱਚ ਰਹਿਣੀ।
ਹੁਣ ਤੱਕ ਕਿੰਨੇ ਗਮਲਿਆਂ 'ਚ ਬੂਟੇ ਲਗਵਾ ਚੁੱਕੇ ਹੋ?
ਇਸ ਮਗੇ ਮੈਂ ਬਾਲਟੀਆਂ ਦੇ ਘੱਟੋ ਘੱਟ ਪੰਜ ਸੌ ਬਾਲਟੀ ਮੈਂ ਵੇਚਤੀ ਬੂਟਾ ਸਣੀ, ਬਾਲਟੀ ਸਣੀ।
ਇਸ ਸੀਜ਼ਨ 'ਚ?
ਹਾਂਜੀ, ਇਸ ਸੀਜ਼ਨ ਵਿੱਚ। ਜੇ ਅਸੀਂ ਪੈਦਾ ਕਰੀਏ ਰੋਜ਼ ਰੋਜ਼ ਫਲਾਵੇ 'ਚ ਪਾ ਕੇ, ਲੋਕੀ ਨਾ ਪਹਾੜੀ ਹੁੰਦੀ ਨਾ ਬਾਲਟੀ ਖੜਦੇ ਘੱਟ ਖੜਦੇ ਲੋਕੀ, ਫਲਾਵੇ ਵਾਲਾ ਬੂਟਾ ਦੋ ਸੌ ਰੁਪਏ ਦਾ, ਸੌ ਰੁਪਏ ਲੈ ਆਈਦੇ, ਸੂੜੀ ਤੇ ਰੱਖ ਕੇ ਦੋ ਲੈ ਆਈਦੇ, ਚਾਰ ਲੈ।
ਹੂੰ। ਲੈ ਜਾਂਦੇ ਆ।
ਹੁਣ ਪਿੱਛੇ ਕੋਈ ਜਲੰਧਰੋਂ ਆਇਆ ਬੰਦਾ, ਉਹ ਲੈ ਕੇ ਦਸ ਬੂਟੇ ਲੈ ਗਿਆ। ਚੰਡੀਗੜ੍ਹ ਤੋਂ ਆਇਆ, ਉਹ ਬੂਟੇ ਲੈ ਗਿਆ ਫਲਾਵੇ ਪਾ ਕੇ ਬਾਲਟੀ ਆਪਣੇ ਕਾਰ ਉੱਤੇ। ਤੇ ਬਾਲਟੀ ਕਾਰ ਤੇ ਨਹੀਂ ਜਾਂਦੀ, ਇਹਨੇ ਬਾਲਟੀ ਜਾਣੀ ਇੱਕ ਟੈਂਪੂ ਜਾਣੀ ਸਿੱਧੀ। ਅੱਗੋਂ ਇਹ ਛੇ ਸੱਤ ਫੁੱਟ ਬੂਟਾ ਹੁੰਦਾ ਉੱਚਾ ਲੰਮਾ ਚੌੜਾ।
ਬਾਜ਼ਾਰ 'ਚ ਡਰੈਗਨ ਫਰੂਟ ਕਾਫੀ ਮਹਿੰਗਾ ਵਿਕਦਾ ਹੈ, ਸੌ ਰੁਪਏ ਦੇ ਕਰੀਬ ਫਲ ਹੁੰਦਾ ਵਾ। ਘਰਾਂ 'ਚ ਲਾ ਸਕਦੇ ਹੋ ਤੇ ਇਹਦੇ 'ਚ ਖਾਦ ਵੀ ਆਪਣੀ, ਮਤਲਬ ਕੋਈ ਕੈਮੀਕਲ ਵੀ ਨਹੀਂ ਹੋਣਾ, ਵਧੀਆ ਬੂਟਾ ਹੋਣਾ। ਕੀ ਕਹਿਣਾ ਚਾਹੋਗੇ?
ਸਰ ਜੀ, ਇਹਦੇ ਇਹ ਆਪਣੇ ਦਵਾਈਆਂ ਪਾਉਂਦੇ ਨਾ, ਦਵਾਈ ਨਾ ਪਾਓ, ਉਹ ਨਹੀਂ ਜ਼ਹਿਰ ਖਾਣੇ ਸੀ। ਇਹਦੀ ਆਪਣੇ ਰੂੜੀ ਪਾਣੀ ਗੋਹੇ ਵਾਲੀ, ਪਿੰਡਾਂ 'ਚ ਰੂੜੀ ਹੁੰਦੀ ਨਾ, ਪੱਤਿਆਂ ਦੀ ਰੂੜੀ ਜਾਂ ਰੂੜੀ, ਉਹ ਰੂੜੀ ਨਾਲ ਵਧੀਆ ਹੋਏਗਾ ਫਲੇਗਾ। ਦਵਾਈਆਂ ਲਾ ਲਾ ਕੇ, ਟੀਕੇ ਲਾ ਲਾ ਕੇ ਦਿੰਦੇ ਅਸੀਂ ਖਾਂਦੇ, ਉਹਨੇ ਦਾ ਜ਼ਹਿਰ ਖਾਂਦੇ। ਦਵਾਈ ਨਾ ਪਾਓ ਤੁਸੀਂ ਆਪ ਖੁਦ ਇਹਦਾ ਫਲ ਲੈਣਾ ਨਾ, ਬਾਜ਼ਾਰੋਂ ਨਾ ਲਓ, ਤੁਸੀਂ ਆਪ ਖੁਦ ਲਾ ਕੇ ਮੇਰੇ ਕੋਲ ਬੂਟਾ ਲੈ ਕੇ ਘਰ ਲਾਓ, ਉਹਦਾ ਫਲ ਲੱਥੇ ਦਾ ਉਹ ਖਾਣਾ ਚਾਹੀਦਾ, ਉਹ ਵਧੀਆ ਸਿਹਤ ਵਾਸਤੇ ਚੰਗਾ ਹੋਏਗਾ। ਜੇ ਬੰਦੇ ਨੂੰ ਸੈੱਲ ਘਟੇ ਜਾਂ ਕੁਛ ਕੁਛ ਖਰਾਬੀ ਹੋਵੇ, ਉਹ ਬੰਦੇ ਨੇ ਇਹ ਫਲ ਖਾਏ ਦਾ ਬਿਲਕੁਲ ਠੀਕ ਹੋ ਜਾਂਦਾ ਬੰਦਾ। ਬਈ ਯਾਰ ਕੈਮੀਕਲ ਲੱਗਾ ਹੁੰਦਾ, ਕੈਮੀਕਲ ਕਦੀ ਨਹੀਂ ਖਾਣਾ ਚਾਹੀਦਾ।
ਜੇ ਕਿਸੇ ਨੇ ਬੂਟੇ ਲੈਣ ਹੋ ਲੈਣੇ ਹੋਣ ਤੇ ਆਪਣਾ ਨਾਮ ਬੋਲ ਦਿਓ ਔਰ ਕਿੱਦਾਂ ਅ, ਬੂਟੇ ਵੇਚਦੇ ਹੋ ਇਹ ਵੀ ਦੱਸ।
ਭਾਈ ਨੌ ਚਾਰ ਅੱਠ ਸੱਤ ਅੱਠ ਇੱਕ ਪੰਜ ਨੌ, ਦੂਜਾ ਨੰਬਰ ਗਾ ਨੌ ਅੱਠ ਚਾਰ ਵਾਰੀ ਸੱਤ ਅੱਠ ਪੰਜ ਚਾਰ ਨੌ। ਆਉਣਾ ਗੁਰਦਾਸਪੁਰ ਜੇਲ੍ਹ ਰੋਡ, ਅੱਬਲ ਅੱਬਲਹਰ ਪਿੰਡ, ਅੱਬਲਹਰ ਆ ਗਏ ਕਲੋ ਅੱਬਲਹਰ ਕਲੋਨੀ, ਮਾਤਾ ਦਾ ਮੰਦਰ, ਸ਼ਿਵਜੀ ਦਾ ਮੰਦਰ, ਮੋਨੂ ਟੈਲ ਫੈਕਟਰੀ, ਨੰਗਲੀ ਸੂਲ ਲੱਗੇਗਾ। ਸੂਲੇ ਮੈਂ ਆਪਣੇ ਸੂਲ ਵਿੱਚ ਉਹਦੇ ਬਾਗ ਲਾਇਆ, ਬਹੁਤ ਤਕੜਾ ਲਾਇਆ। ਮੇਰੇ ਕੋਲ ਉਹਨਾਂ ਨੇ ਬੂਟਾ ਢਾਈ ਤਿੰਨ ਸੌ ਬੂਟਾ ਲੈ ਕੇ ਗਏ, ਖੁਦ ਬਾਗ ਲਾਇਆ। ਉਹ ਮਾਲਕ ਉਹ ਹੀ ਬੜੇ ਖੁਸ਼ ਮੈਨੂੰ ਆ ਗਏ।
ਕਿੰਨੇ ਦਾ ਬੂਟਾ ਬੋ- ਅ, ਵੇਚਦੇ ਹੋ ਛੋਟੀ ਪਨੀਰੀ?
ਉਹਨਾਂ ਨੇ ਮੈਂ ਛੋਟੀ ਪਨੀਰੀ ਸੌ ਰੁਪਏ ਦੀ ਦੇ ਦੇਣਾ, ਛੋਟਾ ਬੂਟਾ ਇੱਕ ਗਿੱਠ ਇੱਕ।